ਚੀਕੰਦੇ ਯਾ ਸਿਆਣੇ ਕਹਿੰਦੇ ਜਦੋਂ ਉਸ ਮਾਲਕ ਨੇ ਦੇਣਾ ਹੁੰਦਾ ਤਾਂ ਫਿਰ ਉਹ ਛੱਪੜ ਪਾੜ ਕੇ ਦਿੰਦਾ ਤਾਂ ਇਹ ਕਹਾਣੀ ਸੱਚ ਹੋਈ ਹੈ ਮੇਰੇ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ ਲਾਟਰੀਆਂ ਵਾਲਾ ਇੱਕ ਕਾਊਂਟਰ ਤੁਹਾਨੂੰ ਬਿਲ੍ਹਾ ਦੱਸਦੀ ਹੈ ਕਿ ਕੱਲ ਜੋ 1 ਕਰੋੜ ਰੁਪਏ ਦਾ ਇਨਾਮ ਨਿਕਲਿਆ ਉਸ ਤੋਂ ਬਾਅਦ ਕਈ ਸਾਡੇ ਵੀਰਾਂ ਦਾ ਸਵਾਲ ਸੀ ਕਿ ਜਿਸ ਸ਼ਖਸ ਨੂੰ ਇਹ ਇਨਾਮ ਨਿਕਲਿਆ ਉਸ ਨੂੰ ਤਾਂ ਦਿਖਾਓ ਤਾਂ ਅੱਜ ਉਸ ਬਾਰੇ ਦੱਸਣਾ ਤਾਂ ਕੀ ਉਸ ਨੂੰ ਖੁਦ ਹੀ ਤੁਹਾਡੇ ਰੂਬਰੂ ਕਰਾਉਣੀ ਹੈ ਹਰਬੰਸ ਸਿੰਘ ਦੇ ਨਾਲ ਜਲਾਲਾਬਾਦ ਦੇ ਕਾਰਨ ਅਰਜੁਨ ਲਾਟਰੀ ਏਜੰਸੀ ਤੋਂ ਟਿਕਟ ਖਰੀਦੀ ਜਾਂਦੀ ਹੈ ਤਾਂ ਫੇਰ 1 ਕਰੋੜ ਦਾ ਇਨਾਮ ਲੱਗਿਆ ਤਾਂ 1 ਕਰੋੜ ਦਾ ਇਨਾਮ ਲੱਗਿਆ ਜਿਸ ਸ਼ਖਸ ਨਾਲ ਤੁਹਾਨੂੰ ਮਿਲਾਨੇ ਆ ਉਸ ਸ਼ਖਸ ਦੇ ਨਾਲ ਭਾਈ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਰਬੰਸ ਸਿੰਘ ਹੈ ਹਰਬੰਸ ਸਿੰਘ ਜੀ ਪਹਿਲਾਂ ਆਪਦੇ ਬਾਰੇ ਥੋੜਾ ਜਿਆ ਦੱਸੋ ਕੀ ਕੰਮਕਾਰ ਕਰਦੇ ਹੋ ਪਹਿਲਾਂ ਕੀ ਕਰਦੇ ਸੀ ਹੁਣ ਕੀ ਕਰਦੇ ਪਹਿਲਾਂ ਸਰ ਮੈਂ ਕੋਟ ਵਿੱਚ ਇੱਕ ਫੀਲ ਹਿਸਾਬ ਨੇ ਮੇਰੇ ਰਿਸ਼ਤੇਦਾਰ ਉਹਨਾਂ ਕੋਲੇ ਮੈਂ ਪ੍ਰਾਈਵੇਟ ਨੌਕਰੀ ਕਰਦਾ ਸੀ ਹਾਂਜੀ ਸਰ ਕਿੰਨਾ ਚਿਰ ਕੀਤੀ ਸਰ ਉਹਨਾਂ ਕੋਲੇ ਮੈਂ 4 ਸਾਲ ਨੌਕਰੀ ਕੀਤੀ ਫੇਰ ਹਾਂਜੀ ਸਰ ਫੇਰ ਉਹਨਾਂ ਕੋਲੋਂ ਮੇਰੇ ਸਾਠ ਨਹੀਂ ਆਇਆ ਤੋਂ ਉਹਨਾਂ ਕੋਲ ਅੱਛਾ ਉਸ ਤੋਂ ਬਾਅਦ ਕੀ ਕੰਮ ਕੀਤਾ ਹਾਂਜੀ ਸਰ ਫੇਰ ਮੈਂ ਇਹ ਭਰਾਜੀ ਨੇ ਕਰਨ ਅਰਜੁਨ ਜਿਹੜੇ ਜਲਾਲਾਬਾਦ ਡਾਕਟਰੀ ਉਹਨਾਂ ਕੋਲ ਮੈਂ ਗਿਆ ਟਿਕਟ ਪਾਉਣਾ ਇਹ ਇਹਨਾਂ ਨੂੰ ਮੈਂ ਦੇਖਿਆ ਟਿਕਟਾਂ ਵੇਚੀ ਜਾਂਦੇ ਸੀ ਜਦੋਂ ਟਿਕਟਾਂ ਵੇਚੀ ਜਾਂਦੇ ਤੇ ਮੈਂ ਇਹਨਾਂ ਨਾਲ ਗੱਲਬਾਤ ਕੀਤੀ ਮੈਂ ਲਾਟਰੀ ਦਾ ਕੰਮ ਕਰਨਾ ਚਾਹੁੰਦਾ ਤੇ ਇਹ ਭਰਾ ਜੀ ਮੈਨੂੰ ਮਿਲੇ ਫਸਟ ਟਾਈਮ ਇਹਨਾਂ ਨੇ ਮੈਨੂੰ ਇੱਥੇ ਲਾਟਰੀ ਦਾ ਕੰਮ ਦਾ ਕਾਊਂਟਰ ਲਵਾਦਾ ਜੀ ਕਿੰਨਾ ਚਿਰ ਪਹਿਲਾਂ ਲਾਇਆ ਅੱਜ ਤੋਂ 4 ਮਹੀਨੇ ਪਹਿਲਾਂ ਅੱਛਾ ਸਿਰਫ 4 ਮਹੀਨੇ ਪਹਿਲਾਂ ਕਾਊਂਟਰ ਲਾਇਆ ਸਿਰਫ 4 ਅੱਛਾ ਤੇ ਹੁਣ ਕਰੋੜ ਦਾ ਨਿਕਲਿਆ ਹਾਂ ਜੀ 1 ਕਰੋੜ ਨਾਲ ਕਿਵੇਂ ਨਿਕਲਿਆ ਤੁਸੀਂ ਤਾਂ ਲਾਟਰੀਆਂ ਵੇਚਣ ਵਾਲੇ ਹੋ ਫਿਰ ਤੁਹਾਨੂੰ ਇਨਾਮ ਕਿਵੇਂ ਨਿਕਲਿਆ بڑے ਲੋਕ ਸਵਾਲ ਕਰਨਗੇ ਵੀ ਇਹ ਤਾਂ ਵੇਚਣ ਵਾਲੇ ਇਹਨੂੰ ਕਿਵੇਂ ਨਿਕਲਿਆ ਹਾਂ ਜੀ ਸਰ ਹਾਂਜੀ ਕੱਲ ਮੈਂ ਇਹਨੂੰ ਨਾਲ ਲੈ ਕੇ ਸਕੂਲ ਤੋਂ ਜਦੋਂ ਆਏ ਖਾਣਾ ਖਾਣ ਕਰ ਗਿਆ ਜੀ ਮੈਂ ਗੁਡੀਆਂ ਨੂੰ ਨਾਲ ਲੈ ਕੇ ਆਇਆ ਜੀ ਜਦੋਂ ਗੁਡੀਆਂ ਨੂੰ ਨਾਲ ਲੈ ਕੇ ਆਇਆ ਇਹਨਾਂ ਨੇ ਨਾ ਆ ਮੇਜ਼ ਦੇ ਉੱਪਰ ਉਹ ਇੱਕ ਲੋਟਰੀ ਚੱਕ ਲਈ ਜੀ ਹਾਂਜੀ ਇਹ ਲੋਟਰੀ ਨਾ ਖੇਡਦੇ ਫਿਰ ਮੈਂ ਵੇਖਿਆ ਜੀ ਇਹ ਪਾੜਨਾ ਦੇਣ ਕਿਤੇ ਇਹ ਲੋਟਰੀ ਚੱਕ ਕੇ ਇਹਨਾਂ ਨੂੰ ਫਿਰ ਮੈਂ ਘਰੇ ਛੱਡ ਆ ਗੁਡੀਆਂ ਨੂੰ ਜਦੋਂ ਗੁਡੀਆਂ ਨੂੰ ਘਰੇ ਛੱਡ ਕੇ ਆ ਦਵਾਰਾ ਫਿਰ ਮੈਂ 5 ਵਜੇ ਕਰ ਗਿਆ ਜੀ 5 ਵਜੇ ਕਰ ਗਿਆ ਤੇ ਇਹ ਸੁੱਤੇ ਪਏ ਸੀ ਮੈਂ ਲੋਟਰੀ ਦੇਖੀ ਜਾਂਦੇ ਹੱਥ ਵਿੱਚ ਪਈ ਸੀ ਉਵੇਂ ਸੁੱਤੇ ਫਿਰ ਹੱਥ ਵਿੱਚ ਜੀ ਜਦੋਂ ਹੱਥ ਵਿੱਚ ਲੋਟਰੀ ਸੀ ਸਰ ਸ ਮੈਂ ਲੋਟਰੀ ਜੇਬ ਵਿੱਚ ਪਾ ਕੇ ਇੱਥੇ ਵਾਪਸ ਲੈ ਆਇਆ ਹਾਂ ਹਾਂ ਜੀ ਸਰ ਕਿੰਨੇ ਵਜੇ ਇਨਾਮ ਨਿਕਲਿਆ ਸਰ 6 ਵਜੇ ਹਾਂ ਫਿਰ ਤੇ ਬੱਚੇ ਦੀ ਕਿਸਮਤ ਹੈ ਹੈ ਅੱਛਾ ਕਰਨ ਜੀ ਕੀ ਕਹਿਣਾ ਚਾਹੋਗੇ ਕਰੋੜ ਰੁਪਏ ਦਾ ਇਨਾਮ ਲੱਗਿਆ ਇਹ ਵੈਸੇ ਜਲਾਲਾਬਾਦ ਦੇ ਇਤਿਹਾਸ ਚ ਤਾਂ ਪਹਿਲੀ ਵਾਰ ਹੀ ਕਿਤੇ ਲੋਟਰੀ ਵਿਜੇਤਾ ਦੇ ਕੋਲ ਇੰਦਾ ਵੱਡਾ ਇਨਾਮ ਲੱਗਿਆ ਹਾਂ ਜੀ ਜਲਾਲਾਬਾਦ ਦੇ ਵਿੱਚ ਪਹਿਲੀ ਵਾਰ ਹੋਇਆ ਸੀਗਾ ਜੋ 1 ਕਰੋੜ ਦਾ ਫਰਸਟ ਪ੍ਰਾਈਜ਼ 6 ਰੁਪਏ ਦੇ ਵਿੱਚ ਲੱਗਿਆ ਹੈ ਜੀ ਇਹ ਆਪਣਾ ਭਰਾ ਹੀ ਹੈ ਜੀ ਜਿਸ ਨੂੰ ਆਪਾਂ ਇੱਥੇ ਸਟਾਲ ਲਗਵਾਇਆ ਸੀਗਾ ਸੋ ਇਹਦੀ ਵੀ ਕਿਸਮਤ ਬਹੁਤ ਚੰਗੀ ਹੈ ਕਿਉਂਕਿ ਕੁੜੀਆਂ ਨੂੰ ਇਕੜ ਚੱਕੀ ਸੀ ਉਦੋਂ ਵੀ ਇਹਨਾਂ ਨੂੰ ਸਵਾ 2 ਲੱਖ ਦਾ ਪ੍ਰਾਈਸ ਲੱਗਿਆ ਹੋਇਆ ਸੀ ਹੂੰ ਇਸ ਵਾਰ ਰਿਕਾਰਡ ਹੀ ਟੁੱਟਿਆ ਜੀ 1 ਕਰੋੜ ਦਾ ਪ੍ਰਾਈਸ ਲੱਗ ਗਿਆ ਜੀ ਕਿਉਂਕਿ ਮੈਨੂੰ ਵੀ ਬਹੁਤ ਸਵਾਲ ਆ ਰਹੇ ਸੀਗੇ ਬਹੁਤ ਕਾਲਸ ਆ ਰਹੀਆਂ ਸੀਗੀਆਂ ਹੁਣ ਵੀ ਬਹੁਤ ਕਾਲ ਆ ਰਹੀ ਹੈ ਕਿ ਉਹ ਬੰਦਾ ਕਿੱਥੇ ਹੈ ਜਿਸ ਨੂੰ 1 ਕਰੋੜ ਲੱਗਿਆ ਪਿਛਲੀ ਵਾਰ ਜਦੋਂ ਇਹਨਾਂ ਨੂੰ 45000 ਰੁਪਏ ਦਾ ਇੱਕ ਪ੍ਰਾਈਸ ਇਹਨਾਂ ਨੂੰ ਲੱਗਿਆ ਸੀ ਆਪਾਂ ਦੁਕਾਨ ਤੋਂ ਵੀ ਇਹਨਾਂ ਦੀ ਐਡ ਕੀਤੀ ਸੀ ਉਦੋਂ ਵੀ ਬਹੁਤ ਮੈਨੂੰ ਕਾਲ ਆਈਆਂ ਕਿ ਯ ਦੇਖੋ ਜਿਹੜਾ ਬੰਦਾ ਕੰਮ ਕਰਦਾ ਉਹਨੂੰ ਵੀ ਲਾਲਚ ਹੁੰਦਾ ਜੀ ਮੈਨੂੰ ਵੀ ਲਾਟਰੀ ਨਿਕਲੇ ਮੈਂ ਕੰਮ ਕਰਦਾ ਜੀ ਮੈਂ ਵੀ ਲਾਟਰੀ ਪਾਣਾ ਇਹ ਨਹੀਂ ਕਿ ਮੈਂ ਲਾਟਰੀ ਨਹੀਂ ਪਾਉਂਦਾ ਮੈਨੂੰ ਵੀ ਬਹੁਤ ਨਿਕਲੇ ਆ ਚਲੋ ਅਸੀਂ ਚੁੱਪ ਕਰਕੇ ਬਹਿ ਜਾਂਦੇ ਆ ਪਰ ਹੁਣ ਦੇਖੋ 1 ਕਰੋੜ ਦਾ ਪ੍ਰਾਈਜ਼ ਲੱਗਿਆ ਇਸ ਲਈ ਬੰਦੇ ਨੂੰ ਸਾਹਮਣੇ ਲਿਆਉਣਾ ਜ਼ਰੂਰੀ ਹੁੰਦਾ ਜੀ ਕਿਉਂਕਿ ਉੱਪਰ ਹਾਂ ਜੀ ਸਰ ਵੇਖਾਓਗੇ ਜਿਹਦੇ ਤੇ ਨਾਮ ਲੱਗਿਆ ਉਹ ਤਾਂ ਵੇਖ ਲਈਏ ਲੋਕਾਂ ਨੂੰ ਵਿਗਾੜੀਏ ਕੰਮ ਪੱਕਾ ਹੋ ਜੇ ਨਾ ਦਿਖਾਓ ਭਾਈ ਚਾਣੋ ਚਾਣੋ ਜੀ ਆਹ ਲੋ ਜੀ 98H 88500 98H 88500 ਥੈਂਕ ਯੂ ਸਿੱਧੰਸਟ ਹਾਂਜੀ 98H 88500 98H 88500 ਭਾਈ ਜੀ ਇਹ ਤਾਂ ਹੁਣ ਕਰੋੜ ਰੁਪਇਆ ਤਾਂ ਆਪਾਂ ਨੂੰ ਨਿਕਲਿਆ ਆ ਹਨਾ ਤੇ ਹੁਣ ਫੇਰ ਅੱਗੇ ਕੀ ਸੋਚਿਆ ਕਰਨਾ ਕਿ ਇਹਨੇ ਪੈਸੇ ਸਾਰੇ ਨਾ ਪੈਸਿਆਂ ਦਾ ਮੈਂ ਸਾਰਨਾ ਪਹਿਲਾਂ ਆਪਦਾ ਘਰ ਬਣਾਉਣਾ ਜੀ। ਕਿਰਾਏ ਤੇ ਰਹੇ? ਹਾਂ ਜੀ ਕਿਰਾਏ ਤੇ ਰਹਿਣਾ 5 ਸਾਲਾਂ ਕੋ ਮੈਂ ਕਿਰਾਏ ਤੇ ਰਹੀ ਆ। ਅੱਛਾ। ਹਾਂ ਜੀ ਸਰ। ਫੇਰ ਬਟ ਕਰ ਤੋਂ ਥੋੜਿਆਂ ਨਾਲ ਹੀ ਬਣ ਜਾਣਾ ਕਰੋੜ ਬਹੁਤ ਦੁੱਤਾ। ਨਹੀਂ ਸਰ ਉਹ ਤੋਂ ਬਾਅਦ ਮੇਰੇ ਦੋਨੇ ਬੱਚੇ ਨੇ ਛੋਟੇ ਛੋਟੇ ਇਹਨਾਂ ਦੀ ਪੜ੍ਹਾਈ ਵਧੀਆ ਕਰਾ ਕੇ ਕੁਝ ਪੜ੍ਹ ਲਿਖ ਕੇ ਬਣ ਜਾਣੇ। ਹਾਂ। ਹਾਂ ਜੀ ਸਰ। ਤਾਂ ਕਿ ਇਹਨਾਂ ਨੂੰ ਨੌਕਰੀ ਨਾ ਕਰਨੀ ਪਵੇ। ਹਾਂ ਜੀ ਹਾਂ ਜੀ। ਐਡਾ ਲਾਡ ਰੀਆਂ ਬਟਕਾ ਕੰਮ ਨਾ ਕਰਨਾ ਪਵੇ। ਹਾਂ ਜੀ ਹਾਂ ਜੀ ਸਰ ਹਾਂ ਜੀ। ਅੱਛਾ। ਕਿਨਾ ਇਹਦੇ ਵਿੱਚ ਧੰਨਵਾਦ ਕਰਨਾ ਚਾਹੋ। ਕਰੂ ਧੰਨਵਾਦ ਕਿੱਦਾ ਕਰਨਾ ਚਾਹੋ ਹਾਂ ਹਾਂਜੀ ਵਾਈਕਰੋ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਜੀ ਹਾਂਜੀ ਤੇ ਇੱਕ ਮੇਰੇ ਭਰਾ ਨੇ ਜੀ ਕਰਨ ਤੇ ਇਹ ਅਰਜੁਨ ਨੇ ਇਹਨਾਂ ਰ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਜੀ ਬਹੁਤ ਬਹੁਤ ਧੰਨਵਾਦ ਕਰਦੇ ਜੀ ਆਪਾਂ ਇੱਕ ਛੋਟੀ ਜੀ ਗੱਲ ਮੈਂ ਹੁਣੇ ਵੀਡੀਓ ਦੇ ਵਿੱਚ ਹੀ ਦੱਸ ਦਿੰਦਾ ਕਿਉਂਕਿ ਹੁਣ ਮੈਨੂੰ ਕਾਲਸ ਬਹੁਤ ਆਣੀਆਂ ਕਿ ਯਾਰ ਤੁਸੀਂ ਆਪ ਹੀ ਆਪਣੇ ਆਪ ਨੂੰ ਲਾਟਰੀ ਕੱਢ ਲੈਂਦੇ ਹੋ ਦੇਖੋ ਲਾਟਰੀ ਕਿਸਮਤ ਇੱਕ ਲਾਟਰੀ ਗੁੜੀਆਂ ਨੇ ਚੱਕੀ ਸੀ ਜਿਸ ਦੇ ਵਿੱਚੋਂ ਪ੍ਰਾਈਜ਼ ਆ ਗਿਆ ਕਿਉਂਕਿ ਉਹ ਗੁੜੀਆਂ ਦਾ ਲੱਕ ਕਿਉਂਕਿ ਜੋ ਦੇਖੋ ਗੁੜੀਆਂ ਦੀ ਕਿਸਮਤ ਸੀਗੀ ਜੋ ਇਹਨਾਂ ਨੂੰ 1 ਕਰੋੜ ਦਾ ਪ੍ਰਾਈਜ਼ ਲੱਗਿਆ ਹੁਣ ਚਲੋ ਇਹ ਆਪਾਂ ਤਾਂ ਇਹੀ ਕਰਦੇ ਆ ਵੀ ਚਲੋ ਉਹਨਾਂ ਦਾ ਘਰ ਬਣ ਜਾਏਗਾ ਬੱਚੇ ਵਧੀਆ ਪੜ੍ਹ ਲਿਖ ਜਾਣਗੇ ਸੋ ਇੱਕ ਗੱਲ ਹੋਰ ਮੈਂ ਗੱਲ ਕਰ ਦਿੰਨਾ ਕਿ ਆਪਾਂ ਹੁਣੇ ਪਿੱਛੇ ਜੀ ਇਹੀ ਬੋਲਿਆ ਕਿ ਇਹ ਕੰਮ ਨਾ ਕਰਨਾ ਪਏ ਮੈਂ ਫਿਰ ਇਹੀ ਦੱਸ ਦੇਣਾ ਐਸ ਤੋਂ ਸੌਖਾ ਕੋਈ ਕੰਮ ਨਹੀਂ ਹੈਗਾ ਜੀ ਜੀ ਤੇ ਇੱਕ ਹੋਰ ਮੈਂ ਜੋ ਗੱਲ ਐਡ ਕਰ ਦਿੰਨਾ ਅਸੀਂ ਜਲਾਲਾਬਾਦ ਦੇ ਵਿੱਚ ਤੇ ਫਾਜ਼ਿਲਕਾ ਦੇ ਵਿੱਚ ਸਾਡਾ ਜੋ ਸ਼ੋਕ ਆ ਰਿਹਾ ਸਾਰਾ ਲੁਧਿਆਣੇ ਤੋਂ ਬਨੋਟ ਇੰਟਰਪ੍ਰਾਈਜ਼ ਤੋਂ ਆ ਰਿਹਾ ਹੈ ਜਿਹੜਾ ਲੱਖ ਰੁਪਏ ਦਾ ਪ੍ਰਾਈਜ਼ ਲੱਗਿਆ ਸੀ ਉਸੇ ਦਿਨੀ ਇਨਾਮਾਂ ਦੀ ਹੈਟ੍ਰਿਕ ਜਲਾਲਾਬਾਦ ਦੇ ਵਿੱਚ ਲੱਗੀ ਸੀ ਸੋ ਇੱਕ ਕਰੋੜ ਦਾ ਪ੍ਰਾਈਜ਼ ਹੁਣ ਆਪਣੇ ਕੋਲ ਲੱਗ ਗਿਆ ਜੋ ਮੇਰੇ ਭਰਾ ਹਰਬੰਸ ਨੂੰ ਲੱਗਿਆ ਜੋ ਇੱਕ ਆਪ ਲੋਟਰੀ ਦਾ ਕੰਮ ਕਰਦੇ ਆ ਜੀ ਜੀ ਧੰਨਵਾਦ ਜੀ ਥੈਂਕ ਯੂ ਵਧਾਈਆਂ ਤੁਹਾਨੂੰ ਬਹੁਤ ਬਹੁਤ ਕਰੋੜ ਰੁਪਏ ਦਾ ਇਨਾਮ ਲੱਗਿਆ ਤੁਹਾਨੂੰ ਵਾਹ ਇਹ ਕੁੜੀਆਂ ਨੇ ਲਾਟਰੀ ਦੀ ਟਿਕਟ ਚੱਕੀ ਸੀ ਜਿਸ ਤੋਂ ਬਾਅਦ 1 ਕਰੋੜ ਦਾ ਇਨਾਮ ਲੱਗਾ ਤੇ ਸੀਰਾ ਦੇਖ ਰਹੇ ਹਰਬੰਸ ਸਿੰਘ ਨੇ ਫਾਜ਼ਿਲ ਕਾ ਕਿਹੜਾ ਬਾਜ਼ਾਰ ਹੈ ਮੇਰੀਆ ਬਾਜ਼ਾਰ ਮੇਰੀਆ ਬਾਜ਼ਾਰ ਹਾਂਜੀ ਮੇਰੀਆ ਤਾਂ ਮੇਰੀਆ ਬਾਜ਼ਾਰ ਦੇ ਵਿੱਚੋਂ ਹਰਬੰਸ ਸਿੰਘ ਨੂੰ 1 ਕਰੋੜ ਦਾ ਇਨਾਮ ਲੱਗਾ ਮੇਰੇ ਮੋਰ ਸਿੰਘ ਕਬਾੜੀਆ ਮੋਰ ਸਿੰਘ ਕਬਾੜੀਆ ਦੇ ਨੇ ਧੰਨਵਾਦ